ਘਰ ਦੇ ਵਿੱਚ ਰਹਿੰਦੇ ਪਤੀ ਪਤਨੀ ਅਤੇ ਉਹਨਾਂ ਦੇ ਮਾਸੂਮ ਬੱਚੇ। ਰਾਤ ਨੂੰ ਰੋਟੀ ਬਣਾਈ ਗਈ ਇਸ ਔਰਤ ਦੇ ਵੱਲੋਂ ਅਤੇ ਸਾਰੇ ਪਰਿਵਾਰ ਨੇ ਮਿਲ ਕੇ ਖਾਧੀ ਅਤੇ ਫਿਰ ਜਦੋਂ ਇਹ ਰਾਤ ਨੂੰ ਸੌਣ ਦੇ ਲਈ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ 9ਵੀਂ ਜਮਾਤ ਦੇ ਵਿੱਚ ਪੜ੍ਹਦੀ ਸਭ ਤੋਂ ਛੋਟੀ ਕੁੜੀ ਨੂੰ ਆਪਣੀ ਮਾਂ ਦੀ ਚੀਕ ਸੁਣਾਈ ਦਿੱਤੀ। ਇਸ ਦੇ ਪੇਪਰ ਚੱਲ ਰਹੇ ਸਨ, ਜਾਗੀ ਹੋਈ ਸੀ ਕੁੜੀ ਅਤੇ ਜਦੋਂ ਇਹਨੇ ਆਪਣੀ ਮਾਂ ਦੀ ਚੀਕ ਸੁਣੀ ਤਾਂ ਇਹ ਭੱਜ ਕੇ ਉਸ ਕਮਰੇ ਦੇ ਵੱਲ ਜਾਂਦੀ ਹੈ, ਜਾ ਕੇ ਦੇਖਦੀ ਹੈ ਕਿ ਮਾਂ ਦੇ ਸਾਹ ਥੋੜ੍ਹੇ-ਥੋੜ੍ਹੇ ਹੀ ਚੱਲ ਰਹੇ ਸਨ। ਪਰ ਇਸ਼ਾਰਿਆਂ ਦੇ ਨਾਲ ਇਸ ਮਾਂ ਦੇ ਵੱਲੋਂ ਆਪਣੀ ਧੀ ਨੂੰ ਦੱਸਿਆ ਗਿਆ ਕਿ ਤੇਰੇ ਪਿਓ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਹੁਣ ਸਾਹ ਨਹੀਂ ਆ ਰਿਹਾ। ਬਾਅਦ ਦੇ ਵਿੱਚ ਮੈਡੀਕਲ ਰਿਪੋਰਟ ਦੇ ਵਿੱਚ ਵੀ ਇਹੀ ਆਇਆ ਹੈ ਕਿ ਗਲਾ ਘੋਟ ਕੇ ਹੀ ਇਸ ਨੂੰ ਮਾਰਿਆ ਗਿਆ ਔਰਤ ਨੂੰ। ਪਰ ਹੁਣ ਜਦੋਂ ਘਰ ਦੇ ਵਿੱਚ ਇਹ ਹਾਲਾਤ ਬਣੇ ਹੋਏ ਸੀ ਕਿ ਮਾਂ ਆਪਣੀ ਧੀ ਨੂੰ ਦੱਸ ਰਹੀ ਹੈ ਕਿ ਮੈਨੂੰ ਤੇਰੇ ਪਿਓ ਨੇ ਮਾਰ ਦਿੱਤਾ, ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਸ ਤੋਂ ਬਾਅਦ ਇਹ ਧੀ ਜਾ ਕੇ ਆਪਣੇ ਪਿਓ ਨੂੰ ਸਵਾਲ ਕਰਦੀ ਹੈ ਕਿ ਤੁਸੀਂ ਇੰਜ ਕਿਉਂ ਕੀਤਾ। ਇਹ ਸੁਣ ਕੇ ਪਿਓ ਹੋਰ ਵੀ ਤੈਸ਼ ਅਤੇ ਗੁੱਸੇ ਦੇ ਵਿੱਚ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨੇ ਆਪਣੀ ਧੀ ਦੇ ਉੱਪਰ ਵੀ ਹੱਥ ਚੱਕਿਆ ਅਤੇ ਇਸੇ ਗਰਮਾ ਗਰਮੀ ਦੇ ਵਿਚਾਲੇ ਇੱਕ ਮਾਂ ਦੀ ਜਾਨ ਲੈ ਲਈ ਗਈ, ਆਪਣੀ ਹੀ ਪਤਨੀ ਦੀ ਜਾਨ ਉਸਦੇ ਪਤੀ ਦੇ ਵੱਲੋਂ ਲੈ ਲਈ ਗਈ। ਇਹ ਸਾਰਾ ਕੁਝ ਘਟ ਚੁੱਕਿਆ ਸੀ। ਇਸ ਮਗਰੋਂ ਇਹ ਕੁੜੀ ਭੱਜ ਕੇ ਗੁਆਂਢੀਆਂ ਦੇ ਘਰ ਜਾਂਦੀ ਹੈ, ਜਾ ਕੇ ਦੱਸਦੀ ਹੈ ਕਿ ਮੇਰੀ ਮਾਂ ਦੇ ਨਾਲ ਮੇਰੇ ਪਿਓ ਨੇ ਕੀ ਕੁਝ ਕੀਤਾ ਹੈ। ਇਸ ਮਗਰੋਂ ਔਰਤ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ। ਘਰਾਂ ਦੇ ਅੰਦਰ ਕੀ ਕੁਝ ਹੋ ਰਿਹਾ ਹੈ, ਸੁਣ ਕੇ ਹੀ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਬਾਹਰੋਂ ਦਿਖਦੇ ਚੰਗੇ ਭਲੇ ਪਰਿਵਾਰ ਅੰਦਰ ਸੌਣ ਦੇ ਸਮੇਂ ਰੋਟੀ ਖਾਣ ਤੋਂ ਬਾਅਦ ਉਹਨਾਂ ਦੇ ਵਿਚਾਲੇ ਕੋਈ ਗੱਲਬਾਤ ਹੁੰਦੀ ਹੈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਇਹ ਪਤੀ ਜੋ ਕਿ ਠੇਕੇ ਤੇ ਕੰਮ ਕਰਦਾ ਸੀ, ਆਪਣੀ ਪਤਨੀ ਦੇ ਉੱਪਰ ਸ਼ੱਕ ਕਰਦਾ ਹੁੰਦਾ ਸੀ। ਹੋ ਸਕਦਾ ਹੈ ਕਿ ਉਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਬੀਤੇ ਦਿਨ ਵੀ ਹੋਇਆ ਹੋਵੇ। ਪੁਲਿਸ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਇਹ ਮਾੜਾ ਮੋਟਾ ਸ਼ੱਕ ਕਰਦਾ ਸੀ, ਜਿਸ ਤੋਂ ਬਾਅਦ ਘਰ ਦੇ ਵਿੱਚ ਅਕਸਰ ਹੀ ਲੜਾਈ ਝਗੜਾ ਰਹਿੰਦਾ ਹੁੰਦਾ ਸੀ ਅਤੇ ਇਹ ਦੋਵੇਂ ਜਾਣੇ ਇੱਕ ਤਰ੍ਹਾਂ ਦੇ ਨਾਲ ਵੱਖ-ਵੱਖ ਹੀ ਰਹਿ ਰਹੇ ਸਨ। ਆਪਸ ਦੇ ਵਿੱਚ ਨਾ ਤਾਂ ਪਿਆਰ ਸੀ ਅਤੇ ਨਾ ਹੀ ਕੋਈ ਰਿਸ਼ਤਾ ਬਚਿਆ ਸੀ। ਪਰ ਫਿਰ ਵੀ ਬੀਤੇ ਦਿਨ ਬੱਚਿਆਂ ਦੇ ਸਾਹਮਣੇ ਹੀ ਇੱਕ ਪਿਓ ਦੇ ਵੱਲੋਂ ਉਹਨਾਂ ਦੀ ਮਾਂ ਨੂੰ ਮਾਰ ਦਿੱਤਾ ਗਿਆ ਅਤੇ ਜਦੋਂ ਉਸ ਮਾਸੂਮ ਨੇ ਆਪਣੇ ਪਿਓ ਤੋਂ ਇਸ ਬਾਰੇ ਪੁੱਛਿਆ ਤਾਂ ਉਹਨੇ ਉਸ ਧੀ ਦਾ ਵੀ ਕੁੱਟ ਕੁਟਾਪਾ ਕੀਤਾ। ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਹੁਣ ਧੀ ਦੇ ਵੱਲੋਂ ਹੀ ਆਪਣੇ ਬਿਆਨ ਪੁਲਿਸ ਦੇ ਅੱਗੇ ਦਰਜ ਕਰਵਾਏ ਗਏ ਨੇ ਤਾਂ ਕਿ ਉਸ ਦੀ ਮਾਂ ਦੇ ਕਾਤਲ ਨੂੰ, ਤਾਂ ਕਿ ਉਸ ਦੇ ਹੀ ਪਿਓ ਨੂੰ ਬਣਦੀ ਸਜ਼ਾ ਦਿੱਤੀ ਜਾ ਸਕੇ।
ਇਨਫੋਰਮੇਸ਼ਨ 20 ਤਰੀਕ ਨੂੰ ਅਰਲੀ ਮਾਰਨਿੰਗ ਜਿਹੜੀ ਰਿਸੀਵ ਹੋਈ ਸੀ ਕਿ ਜੋਤੀ ਸ਼ਰਮਾ, ਵਾਈਫ ਆਫ ਕਮਲਦੀਪ ਸ਼ਰਮਾ, ਵਾਸੀ ਪੁਰਾਣਾ ਤਾਰਾਗੜ੍ਹ, ਜਿਸ ਦੀ ਉਮਰ ਕਰੀਬ 50 ਸਾਲ ਆ, ਤੇ ਰਾਤ ਕਰੀਬ 12:05 ਤੇ ਉਹਦੇ ਪਤੀ ਵੱਲੋਂ।
ਜਿਹੜੀ ਆ ਉਹ ਉਹਨੂੰ ਮਾਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਉਹਦੀ ਬੇਟੀ ਜਿਹੜੀ ਸੀ ਉਹ ਘਰ ਸੀਗੀ, ਉਹਨੇ ਕਿਤੇ ਚੀਕ ਦੀ ਆਵਾਜ਼ ਸੁਣਾਈ ਦਿੱਤੀ ਜਦੋਂ ਤੇ ਜਦੋਂ ਉਹ ਕਮਰੇ ਵਿੱਚ ਗਈ ਆ ਤੇ ਉਹਦੀ ਮਾਂ ਥੋੜੇ ਥੋੜੇ ਸਾਹ ਚੱਲਦੇ ਸੀਗੇ ਤੇ ਉਹਨੇ ਇਸ਼ਾਰੇ ਨਾਲ ਦੱਸਿਆ ਵੀ ਤੇਰੇ ਪਿਤਾ ਨੇ ਗਲਾ ਘੁੱਟ ਕੇ ਮੈਨੂੰ ਇਸ ਤਰ੍ਹਾਂ ਕੀਤਾ। ਫਿਰ ਉਹਦੀ ਫਸਟ ਏਡ ਵਾਸਤੇ ਪਹਿਲਾਂ KCM hospital ਗਏ, ਫਿਰ ਉਹ ਚੌਹਾਨ ਮੈਡੀਸਿਟੀ ਹਸਪੀਟਲ ਗਏ। ਕਰੀਬ ਫਿਰ 4 ਕੁ ਵਜੇ ਨਾਲ ਉਹਨਾਂ ਨੂੰ ਡਾਕਟਰ ਸਾਹਿਬ ਨੇ ਕਹਿਤਾ ਕਿ ਇਹ ਡੈਥ ਹੋ ਚੁੱਕੀ ਹੈ। ਔਰ ਇਸ ਸੰਬੰਧ ਵਿੱਚ ਫਿਰ ਆਪਾਂ 302 ਦੀ ਧਾਰਾਵਾਂ ਜਿਹੜੀਆਂ ਹੁਣ BSNL ਦੀ ਜਿਹੜੀ 301, ਉਹਦੇ ਤਹਿਤ FIR ਦਰਜ ਕਰ ਲਈ ਆ ਤੇ ਦੋਸ਼ੀ ਅਰੈਸਟ ਕਰ ਲਿਆ। ਅੱਜ ਉਹਨੂੰ ਪੇਸ਼ ਅਦਾਲਤ ਵਿੱਚ ਕੀਤਾ ਜਾ ਰਿਹਾ ਤੇ ਇਹਦੇ ਜਲਦੀ ਤਫਤੀਸ਼ ਮੁਕੰਮਲ ਕਰਕੇ ਚਲਾਨ ਵਿੱਚ ਅਦਾਲਤ ਵਿੱਚ ਦੇਵਾਂਗੇ ਤਾਂ ਜੋ ਅਜਿਹੇ ਬੰਦੇ ਨੂੰ ਜਿਹੜੀ ਅਦਾਲਤ ਵੱਲੋਂ ਕਾਨੂੰਨ ਅਨੁਸਾਰ ਸਖਤ ਸਜ਼ਾ ਮਿਲ ਸਕੇ।
ਕਾਰਨ ਕੀ ਸੀਗਾ ਇਹ ਲੜਾਈ ਝਗੜੇ ਦਾ?
ਇਹਨਾਂ ਦਾ ਮੀਆਂ ਬੀਬੀ ਦਾ ਪਹਿਲਾਂ ਵੀ ਆਪਸ ਵਿੱਚ ਕੋਈ ਲੜਾਈ ਝਗੜਾ ਰਹਿੰਦਾ ਸੀ। ਉਹ ਪਤਾ ਲੱਗਾ, ਕੋਈ ਬਰੀਕੀ ਨਾਲ ਜਾਂਚ ਕੀਤੀ ਕਿ ਇਹ ਥੋੜਾ ਜਿਹਾ ਉੱਤੇ ਸ਼ੱਕ ਜ਼ਾਹਿਰ ਕਰਦਾ ਸੀ ਤੇ ਵੈਸੇ ਵੀ ਇਹਦਾ ਕੰਮਕਾਜ ਹੀ ਕੁਝ ਇਦਾਂ ਦਾ, ਇਹ ਮੁਕੇਰੀਆਂ ਠੇਕੇ ਤੇ ਲੱਗਾ ਤੇ ਇਹਦੀ ਪਤਨੀ ਜਿਹੜੀ ਆ ਉਹ ਕਰੀਬ ਇਹ ਤੋਂ ਵੱਖ ਹੀ ਰਹਿੰਦੀ ਸੀ ਤੇ ਕੁਝ ਸਮਾਂ ਹੋਇਆ ਸੀ ਇਹਨੂੰ, ਇਹ ਤਾਰਾਗੜ੍ਹ ਆਈ ਸੀ ਕਿਉਂਕਿ ਇਹਦੀ ਲੜਕੀ ਦੇ ਪੇਪਰ ਚੱਲ ਰਹੇ ਸੀਗੇ ਤੇ ਇਨ ਬਿਟਵੀਨ ਹੀ ਜਿਹੜੀ ਇਹ ਘਟਨਾ ਨੂੰ ਇਹਨੇ ਅੰਜਾਮ ਦੇ ਦਿੱਤਾ। ਤਾਂ ਪੁਰਾਣੇ ਤਾਰਾਗੜ੍ਹ ਦੇ ਬੋਲ ਦਿੱਤੇ।
ਘਰ ਦੇ ਵਿੱਚ ਰਹਿੰਦੇ ਪਤੀ ਪਤਨੀ ਦੇ ਇਹੋ ਜਿਹੇ ਰਿਸ਼ਤੇ ਜੋ ਕਿ ਅੰਤ ਨੂੰ ਇੱਕ ਦੂਜੇ ਦੀ ਜਾਨ ਲੈ ਕੇ ਹੀ ਖਤਮ ਹੁੰਦੇ ਨੇ। ਯਕੀਨ ਨਹੀਂ ਹੁੰਦਾ ਕਿ ਕਿੰਨੇ ਸਾਲ ਇਕੱਠੇ ਰਹਿਣ ਤੋਂ ਬਾਅਦ ਵੀ ਉਹ ਇੱਕ ਦੂਸਰੇ ਨੂੰ ਨਾ ਤਾਂ ਸਮਝ ਪਾਉਂਦੇ ਨੇ ਅਤੇ ਨਾ ਹੀ ਜਿਉਂਦਾ ਹੀ ਦੇਖ ਸਕਦੇ ਨੇ। ਪਠਾਨਕੋਟ ਦੇ ਪੁਰਾਣਾ ਤਾਰਾਗੜ੍ਹ ਦੇ ਵਿੱਚ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਜਾਨ ਲੈਣ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਮ੍ਰਿਤਕਾ ਦੀ ਧੀ ਦੇ ਬਿਆਨਾਂ ਦੇ ਆਧਾਰ ਤੇ FIR ਕੀਤੀ ਗਈ ਅਤੇ ਇਸ ਦੋਸ਼ੀ ਪਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।